ਹਾਂਜੀ ਦੋਸਤੋ, ਜਿਹੜਾ ਅੱਜ ਆਪਾਂ ਗੱਲ ਕਰਾਂਗੇ ਇਹ ਹੈਗੀ ਹੈ ਚਕੋਤਰੇ ਬਾਰੇ। ਅੰਗਰੇਜ਼ੀ ਦੇ ਵਿੱਚ ਇਹਨੂੰ Grapefruit ਕਿਹਾ ਜਾਂਦਾ ਹੈਗਾ। ਇਹਦੀਆਂ ਜਿਹੜੀਆਂ ਮੁੱਖ ਵੈਰਾਈਟੀਆਂ ਹੈਗੀਆਂ ਉਹਨਾਂ ਬਾਰੇ ਗੱਲ ਕਰਾਂਗੇ ਤੇ ਜਿਹੜਾ ਖਾਦ ਖੁਰਾਕ ਬਾਰੇ। ਆਪਾਂ ਇੱਕ ਨਵਾਂ ਜਿਹੜਾ ਸਿਲਸਿਲਾ ਸ਼ੁਰੂ ਕਰਨ ਜਾ ਰਹੇ ਹਾਂ, ਉਹ ਹੈਗਾ ਟਰੀ ਟੂਰ ਦਾ। ਟਰੀ ਟੂਰ ਕੀ ਚੀਜ਼ ਹੈਗੀ? ਉਹ ਫਲਾਂ ਵਾਲੇ ਬੂਟੇ ਦਾ ਦੌਰਾ, ਯਾਨੀ ਕਿ ਆਪਾਂ ਇਹਦੀ ਖਾਦ ਖੁਰਾਕ ਇਹਨੂੰ ਕਿੰਨੀ ਚਾਹੀਦੀ ਹੁੰਦੀ ਹੈ, ਕਿਹੜੀਆਂ ਚੀਜ਼ਾਂ ਦੀ ਇਹਨੂੰ ਲੋੜ ਆ ਤੇ ਕਿਵੇਂ ਆਪਾਂ ਪੂਰੀ ਕਰਨੀ ਆ, ਕਿਹੜੇ ਸਮੇਂ ਦੇਣੀ ਆ ਖਾਦ ਤੇ ਕਿਹੜੇ ਸਮੇਂ ਇਹ ਪੱਕਦਾ ਗਾ ਤੇ ਕਿਸ ਤਰ੍ਹਾਂ ਦਾ ਫਲ ਆਉਂਦਾ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਇੱਕ ਜਿਹੜੇ ਬੂਟੇ ਬਾਰੇ ਆਪਾਂ ਗੱਲ ਕਰਿਆ ਕਰਾਂਗੇ। ਉਮੀਦ ਹੈ ਕਿ ਜਿਹੜਾ ਇਹ ਸਿਲਸਿਲਾ ਤੁਹਾਨੂੰ ਪਸੰਦ ਆਊਗਾ। ਜੇਕਰ ਇਹਦੇ ਵਿੱਚ ਕੋਈ ਤੁਹਾਨੂੰ ਜਿਹੜੀ ਬਦਲਾਅ ਦੀ ਜ਼ਰੂਰਤ ਲੱਗੀ ਤਾਂ ਤੁਸੀਂ ਸਾਨੂੰ ਕਮੈਂਟ ਜ਼ਰੂਰ ਕਰ ਦਿਓ, ਆਪਾਂ ਉਸ ਸੰਬੰਧੀ ਜਿਹੜਾ ਵਿਚਾਰ ਕਰਕੇ ਤੇ ਉਸ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿਆਂਗੇ। ਹੁਣ ਜਿਹੜੀ ਗੱਲ ਕਰ ਲਈਏ ਅੱਜ ਦੀ, ਜਿਹੜੀ ਬੂਟੇ ਬਾਰੇ ਆਪਾਂ ਕਰਨ ਜਾ ਰਹੇ ਹਾਂਗੇ ਉਹ Grapefruit ਬਾਰੇ ਹੈਗੀ। ਤੇ ਇੱਥੇ ਇੱਕ ਗੱਲ ਹੋਰ ਇਹ ਹੈ ਕਿ ਜਿਹੜਾ ਆਪਣੀਆਂ ਵੀਡੀਓਜ਼ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਜੋ ਜਿਹੜੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਤੇ ਜਿਹੜਾ ਤੁਹਾਡਾ ਇੱਕ ਇੱਕ ਸ਼ੇਅਰ ਹੈਗਾ ਉਹੀ ਸਾਡੇ ਲਈ ਜਿਹੜਾ ਪਿਆਰ ਦਾ ਕੰਮ ਕਰਦਾ ਗਾ ਜਾਂ ਹੌਸਲੇ ਦਾ ਕੰਮ ਕਰਦਾ ਗਾ, ਉਹਦੇ ਨਾਲ ਸਾਨੂੰ ਜਿਹੜਾ ਕੰਮ ਕਰਨ ਦਾ ਹੋਰ ਹੌਸਲਾ ਮਿਲਦਾ ਗਾ। ਤੇ ਜਿਹੜੀ ਗੱਲ ਕਰ ਲਈਏ ਆਪਾਂ Grapefruit ਦੀ, ਚਕੋਤਰੇ ਦੀ, ਕਾਫੀ ਜਿਹੜਾ ਤੱਤਾਂ ਨਾਲ ਖਣਿਜਾਂ ਨਾਲ ਭਰਪੂਰ ਜਿਹੜਾ ਇਹ ਫਲ ਹੁੰਦਾ ਗਾ। ਤੇ ਜਿਹੜੇ ਲਗਭਗ ਜਿਹੜੀ ਇਸ ਬੂਟੇ ਨੂੰ ਇੱਕ ਸਾਲ ਦੇ ਬੂਟੇ ਨੂੰ ਦਸ ਕੁ ਕਿੱਲੋ ਜਿਹੜੀ ਰੂੜੀ ਦੀ ਖਾਦ ਦੀ ਲੋੜ ਹੁੰਦੀ ਹੈਗੀ ਤੇ ਉਸ ਤੋਂ ਇਲਾਵਾ ਜਿਹੜਾ ਪੰਜਾਹ ਗ੍ਰਾਮ ਤੋਂ ਲੈ ਕੇ ਡੇਢ ਸੌ ਗ੍ਰਾਮ ਤੱਕ ਨਾਈਟ੍ਰੋਜਨ ਦੀ ਲੋੜ ਹੁੰਦੀ ਹੈ। ਇੱਕ ਸਾਲ ਦੇ ਬੂਟੇ ਨੂੰ ਪੰਜਾਹ ਗ੍ਰਾਮ ਨਾਈਟ੍ਰੋਜਨ, ਦੋ ਸਾਲ ਦੇ ਬੂਟੇ ਨੂੰ ਸੌ ਗ੍ਰਾਮ ਨਾਈਟ੍ਰੋਜਨ ਤੇ ਤਿੰਨ ਸਾਲ ਦੇ ਬੂਟੇ ਨੂੰ ਜਿਹੜੀ ਡੇਢ ਸੌ ਗ੍ਰਾਮ ਨਾਈਟ੍ਰੋਜਨ। ਤੇ ਨਾਈਟ੍ਰੋਜਨ ਦੀ ਘਾਟ ਕੁਦਰਤੀ ਤਰੀਕੇ ਨਾਲ ਆਪਾਂ ਕਿਵੇਂ ਪੂਰੀ ਕਰ ਸਕਦੇ ਹੈਗੇ? ਨਾਈਟ੍ਰੋਜਨ ਨੂੰ ਪੂਰਾ ਕਰਨ ਲਈ ਸਭ ਤੋਂ ਵਧੀਆ ਜਿਹੜਾ ਵਿਕਲਪ ਹੈਗਾ ਗਾ ਉਹ ਹੈਗਾ ਜੀ ਸਰ੍ਹੋਂ ਦੀ ਖਲ ਦਾ। ਸਰ੍ਹੋਂ ਦੀ ਖਲ ਦੇ ਵਿੱਚ ਆਪਾਂ ਨੂੰ ਚਾਰ ਇੱਕ ਇੱਕ ਦੀ ਰੇਸ਼ੋ ਦੇ ਵਿੱਚ ਜਿਹੜੇ ਤੱਤ ਮਿਲਦੇ ਨੇਗੇ, ਚਾਰ ਪਰਸੈਂਟ ਉਹਦੇ ਵਿੱਚੋਂ ਆਪਾਂ ਨੂੰ ਜਿਹੜਾ ਨਾਈਟ੍ਰੋਜਨ ਮਿਲਦਾ ਹੈਗਾ, ਇੱਕ ਪਰਸੈਂਟ ਫੋਸਫੋਰਸ ਮਿਲਦਾ ਤੇ ਇੱਕ ਪਰਸੈਂਟ ਜਿਹੜਾ ਪੋਟਾਸ਼ੀਅਮ ਮਿਲਦਾ ਹੈਗਾ। ਤੇ ਇੱਕ ਕਿੱਲੋ ਖਲ ਦੇ ਵਿੱਚੋਂ ਲਗਭਗ ਜਿਹੜਾ ਆਪਾਂ ਨੂੰ ਪੰਜਾਹ ਚਾਲੀ ਤੋਂ ਪੰਜਾਹ ਗ੍ਰਾਮ ਜਿਹੜਾ ਨਾਈਟ੍ਰੋਜਨ ਮਿਲ ਜਾਂਦਾ ਹੈਗਾ। ਇਸ ਲਈ ਜਿਹੜਾ ਇੱਕ ਸਾਲ ਦੇ ਬੂਟੇ ਨੂੰ ਆਪਾਂ ਇੱਕ ਕਿੱਲੋ ਸਰ੍ਹੋਂ ਦੀ ਖਲ ਪਾਉਣੀ ਹੈਗੀ। ਪਾਉਣ ਦਾ ਸਮਾਂ ਕੀ ਰਹੂਗਾ? ਜਿਹੜਾ ਅੱਧ ਫਰਵਰੀ ਦੇ ਵਿੱਚ ਤੁਸੀਂ ਜਿਹੜੀ ਆਪਣੀ ਇਹਨੂੰ ਸਰ੍ਹੋਂ ਦੀ ਅੱਧਾ ਕਿੱਲੋ ਖਲ, ਅੱਧਾ ਕਿੱਲੋ ਫਰਵਰੀ ਦੇ ਵਿੱਚ ਦੇ ਦੇਣੀ ਆ ਤੇ ਅੱਧਾ ਕਿੱਲੋ ਉਸ ਤੋਂ ਬਾਅਦ ਜਿਹੜੀ ਤੁਸੀਂ ਅੱਧ ਮਾਰਚ ਤੋਂ ਲੈ ਕੇ ਅੱਧ ਅਪ੍ਰੈਲ ਤੋਂ ਲੈ ਕੇ ਅੱਧ ਮਈ ਦੇ ਵਿੱਚ ਤੁਸੀਂ ਅੱਧਾ ਕਿੱਲੋ ਖਲ ਉਸ ਸਮੇਂ ਦੇਣੀ ਹੈਗੀ। ਦੋ ਵਾਰੀ ਜਿਹੜੀ ਸਾਲ ਦੇ ਵਿੱਚ ਤੁਸੀਂ ਇਹਨੂੰ ਸਰ੍ਹੋਂ ਦੀ ਖਲ ਪਾਉਣੀ ਆ। ਇੱਕ ਸਾਲ ਦੇ ਬੂਟੇ ਨੂੰ ਇੱਕ ਕਿੱਲੋ, ਦੋ ਸਾਲ ਦੇ ਬੂਟੇ ਨੂੰ ਦੋ ਕਿੱਲੋ ਤੇ ਤਿੰਨ ਸਾਲ ਦੇ ਬੂਟੇ ਨੂੰ ਤਿੰਨ ਕਿੱਲੋ। ਅੱਧੀ ਅੱਧੀ ਡੋਜ਼ ਉਹਦੀ ਵੰਡ ਲੈਣੀ ਹੈਗੀ। ਯਾਨੀ ਕਿ ਜੇ ਦੋ ਸਾਲ ਦੇ ਬੂਟੇ ਨੂੰ ਪਾ ਰਹੇ ਹੋ, ਇੱਕ ਕਿੱਲੋ ਖਲ ਤੁਸੀਂ ਫਰਵਰੀ ਦੇ ਵਿੱਚ ਗੁੱਡਣੀ ਹੈਗੀ ਤੇ ਇੱਕ ਕਿੱਲੋ ਖਲ ਗਾਹਾਂ ਜਿਹੜੀ ਤੁਸੀਂ ਅਪ੍ਰੈਲ ਮਈ ਦੇ ਵਿੱਚ ਜਾ ਕੇ ਇਹਨੂੰ ਗੁੱਡਣੀ ਹੈ ਜੀ। ਤੇ ਰੂੜੀ ਦੀ ਖਾਦ ਹੈਗੀ ਜਿਹੜੀ ਉਹ ਮੰਨ ਲਓ ਵੀ ਇੱਕ ਸਾਲ ਦੇ ਬੂਟੇ ਲਈ ਦਸ ਕਿਲੋ, ਦੋ ਸਾਲ ਦੇ ਲਈ ਵੀਹ, ਤਿੰਨ ਸਾਲ ਦੇ ਲਈ ਤੀਹ। ਇਹਨੂੰ ਥੋੜ੍ਹਾ ਥੋੜ੍ਹਾ ਤੁਸੀਂ ਘੱਟ ਵੀ ਕਰ ਸਕਦੇ ਹੋ। ਸੱਤ ਕਿਲੋ ਖਲ ਇੱਕ ਸਾਲ ਦੇ ਨੂੰ, ਚੌਦਾਂ ਕਿਲੋ ਖਲ ਦੋ ਸਾਲ ਦੇ ਨੂੰ ਤੇ ਵੀਹ ਕੋਈ ਕਿਲੋ ਖਲ ਤਿੰਨ ਸਾਲ ਦੇ ਬੂਟੇ ਨੂੰ, ਜਿਹੜੀ ਦਸੰਬਰ ਦੇ ਵਿੱਚ ਤੁਸੀਂ ਪਾਉਣੀ ਹੈਗੀ। ਤੇ ਜਿਹੜਾ ਪੀਲੇਪਣ ਦੀ ਗੱਲ ਕਰ ਲਈਏ, ਜ਼ਿੰਕ ਦੀ ਘਾਟ ਕਰਕੇ ਇਹਨਾਂ ਬੂਟਿਆਂ ਦੇ ਵਿੱਚ ਆਉਂਦਾ ਗਾ। ਸਾਡੀ ਮਿੱਟੀ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਜ਼ਿੰਕ ਦੀ ਘਾਟ ਹੈਗੀ, ਇਸ ਲਈ ਸਾਨੂੰ ਬਾਹਰੋਂ ਜਿਹੜੇ ਤੱਤ ਅਸੀਂ ਬੰਦ ਕਰੇ ਹੋਏ ਆ ਤੇ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਿਹੜੀ ਕੁਦਰਤੀ ਤਰੀਕੇ ਨਾਲ ਮਿੱਟੀ ਵਿੱਚ ਜ਼ਿੰਕ ਦੀ ਜਿਹੜੀ ਮਾਤਰਾ ਵਧਾਈ ਜਾਵੇ। ਉਸੇ ਤਹਿਤ ਜਿਹੜਾ ਸਾਡੇ ਬੂਟੇ ਥੋੜ੍ਹੇ ਜਿਹੇ ਸਲੋ ਹਰੇ ਹੋ ਰਹੇ ਨੇਗੇ, ਹਰੇ ਰੰਗ 'ਚ ਆ ਰਹੇ ਨੇ। ਪਰ ਜੇ ਤੁਸੀਂ ਕੈਮੀਕਲ ਵਗੈਰਾ ਵਰਤਦੇ ਹੋ ਤਾਂ ਤੁਸੀਂ ਜ਼ਿੰਕ ਸਲਫੇਟ ਦੀ ਜਿਹੜੀ ਸਪਰੇਅ ਇਹਦੇ ਉੱਪਰ ਕਰ ਸਕਦੇ ਹੋ, ਉਹਦੇ ਨਾਲ ਇਹ ਦਿਨਾਂ ਦੇ ਵਿੱਚ ਹਰੇ ਭਰੇ ਹੋ ਜਾਂਦੇ ਆ। ਲੋਹਾ ਘਾਟ ਲਈ ਲੋਹਾ ਵੀ ਤੁਸੀਂ ਇਹਦੇ ਉੱਪਰ ਵਰਤਣਾ ਗਾ ਤੇ ਮੈਗਨੀਸ਼ੀਅਮ ਦੀ ਘਾਟ ਵੀ ਇਹਦੇ ਵਿੱਚ ਕਾਫੀ ਆਉਂਦੀ ਹੈਗੀ, ਉਹ ਵੀ ਤੁਸੀਂ ਪੂਰੀ ਕਰ ਸਕਦੇ ਹੋ ਜੀ। ਤੇ ਜਿਹੜੀ ਗੱਲ ਕਰ ਲਈਏ ਇਸ ਵੈਰਾਈਟੀ ਦੀ, ਇਹਦੇ ਵਿੱਚ ਜਿਹੜੀ ਬੀਜਾਂ ਦੀ ਮਾਤਰਾ ਕਾਫੀ ਘੱਟ ਹੁੰਦੀ ਹੈ। ਲਾਉਣ ਦਾ ਸਮਾਂ ਜਿਹੜਾ ਤੁਸੀਂ ਇਹਨੂੰ, ਇਹ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ, ਇਸ ਸਮੇਂ ਤੁਸੀਂ ਜਿਹੜਾ Grapefruit ਲਾ ਸਕਦੇ ਹੋਗੇ। ਮੰਨ ਲਓ ਵੀ ਅਗਸਤ, ਸਤੰਬਰ, ਅਕਤੂਬਰ ਦੇ ਆਖਰ ਤੱਕ ਜਿਹੜੇ ਇਹ ਨਿੰਬੂ ਜਾਤੀ ਦੇ ਬੂਟੇ ਲੱਗ ਜਾਂਦੇ ਨੇ ਤੇ ਅੱਗੇ ਲਾ ਲਈਏ ਆਪਾਂ ਅੱਧ ਫਰਵਰੀ ਤੋਂ ਲੈ ਕੇ ਅੱਧ ਮਾਰਚ ਤੱਕ ਇਹਨਾਂ ਦਾ ਲਾਉਣ ਦਾ ਸਹੀ ਸਮਾਂ ਹੁੰਦਾ ਜੀ। ਤੇ ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਅਸੀਂ ਇਹਦੇ ਵਿੱਚ ਦਿੱਤੀ ਆ ਉਹ ਤੁਹਾਨੂੰ ਜਿਹੜੀ ਪਸੰਦ ਆਈ ਹੋਊਗੀ। ਦੋ ਚਾਰ ਗੱਲਾਂ ਜਿਹੜੀਆਂ ਇਸ ਸੰਬੰਧੀ ਹੋਰ ਨੇਗੀਆਂ ਕਿ ਜਿਹੜਾ ਪੱਕਣ ਦਾ ਸਮਾਂ ਇਹਦਾ ਆਖਰ ਨਵੰਬਰ ਦੇ ਵਿੱਚ ਇਹ ਪੱਕਣਾ ਸ਼ੁਰੂ ਹੋ ਜਾਂਦਾ। ਦੂਜੇ ਚਕੋਤਰਿਆਂ ਦੇ ਮੁਕਾਬਲੇ ਇਹਦਾ ਸਵਾਦ ਥੋੜ੍ਹਾ ਜਿਹਾ ਮਿੱਠਾ ਹੁੰਦਾ ਗਾ। ਤੇ ਇਸ ਤੋਂ ਇਲਾਵਾ ਜਿਹੜਾ ਇਹਦੇ ਵਿੱਚ ਈਲਡ ਦੀ ਗੱਲ ਕਰ ਲਈਏ, ਯਾਨੀ ਕਿ ਔਸਤਾਂ ਝਾੜ ਦੀ ਗੱਲ ਕਰ ਲਈਏ, ਤਾਂ ਜਿਹੜੀ ਪਝੱਤਰ ਤੋਂ ਲੈ ਕੇ ਅੱਸੀ ਕਿੱਲੋ ਫਲ ਪੰਜ ਸਾਲ ਦਾ ਬੂਟਾ ਜਦੋਂ ਹੋ ਜਾਂਦਾ ਗਾ ਆਪਾਂ ਨੂੰ ਦੇਣ ਲੱਗ ਜਾਂਦਾ ਜੀ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਰੀਆਂ ਗੱਲਾਂ ਨੂੰ ਇਸ ਵੀਡੀਓ ਦੇ ਵਿੱਚ ਕਵਰ ਕੀਤਾ ਜਾਵੇ। ਫਿਰ ਵੀ ਜੇ ਕੋਈ ਵਿਸ਼ਾ ਰਹਿ ਗਿਆ ਹੋਵੇ ਤਾਂ ਉਸ ਸੰਬੰਧੀ ਤੁਸੀਂ ਕਮੈਂਟ ਦੇ ਵਿੱਚ ਜਾਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਆਖਿਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।